ਵਾਲਮੀਕਿ ਤੀਰਥ ਲੰਗਰ ਕਮੇਟੀ ਦੇ ਇੱਕ ਸੌਵੇਂ ਲੰਗਰ ਦੀ ਸਮਾਪਤੀ ਤੇ ਕਮੇਟੀ ਦੇ ਮੁੱਖ ਸੰਚਾਲਕ ਕਮਲ ਨਾਰ ਦੀ ਪ੍ਰਧਾਨਗੀ ਹੇਠ ਸਮਾਗਮ ਕਰਵਾਇਆ ਗਿਆ। ਵੱਖ-ਵੱਖ ਜ਼ਿਲ੍ਹਿਆਂ ਤੋਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ ਪੁੱਜੇ। ਪੰਜਾਬ ਨੇ ਜਿੱਥੇ ਕਮਲ ਨਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਨਾਰ ਨੇ ਆਪਣੇ ਸਾਥੀਆਂ ਦਾ ਧੰਨਵਾਦ ਵੀ ਕੀਤਾ। ਇਸ ਮੌਕੇ ਸਫਾਈ ਕਰਮਚਾਰੀ ਕਮਿਸ਼ਨ ਦੇ ਚੇਅਰਮੈਨ ਚੰਦਨ ਗਰੇਵਾਲ, ਸੰਤ ਅਸ਼ੋਕ ਲੰਕੇਸ਼, ਸੰਨੀ ਸੱਬਰਵਾਲ, ਰਾਜਨ ਗਿੱਲ, ਸਤਨਾਮ ਸਿੰਘ, ਗੁਲਜ਼ਾਰ ਸਿੰਘ, ਜਗਰੂਪ ਸਿੰਘ, ਮਹੰਤ ਜਗਤਾਰ, ਸਰਦਾਰ ਮਨਜੀਤ ਗਿਰੀ, ਮਹੰਤ ਕਰਤਾਰ ਆਦਿ ਹਾਜ਼ਰ ਮੈਂਬਰ ਸਨ। ਇਸ ਦੌਰਾਨ ਸਮਾਗਮ ਵਿੱਚ ਹਾਜ਼ਰ ਪਤਵੰਤਿਆਂ ਨੂੰ ਕਮੇਟੀ ਵੱਲੋਂ ਭਗਵਾਨ ਵਾਲਮੀਕੀ ਜੀ ਦੇ ਪ੍ਰਤੀਕ ਦੋਸ਼ਾਲਾ ਅਤੇ ਸਿਰੋਪਾਉ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੁਕਾਮ ਤੱਕ ਅਸੀਂ ਪਹੁੰਚਾਂਗੇ ਤੇ ਜਿੰਨੇ ਵੀ ਸਹਿਯੋਗੀ ਸੱਜਣਾ ਦਾ, ਲੰਗਰ ਕਮੇਟੀ ਸਾਡੇ ਮੈਂਬਰ ਸਾਹਿਬਾਨਾਂ ਦਾ, ਸਾਡੇ ਅਹੁਦੇਦਾਰਾਂ ਦਾ ਔਰ ਜਿੰਨੇ ਵੀ ਸਹਿਯੋਗੀ ਸੱਜਣ ਆ, ਉਹਨਾਂ ਦੇ ਸਹਿਯੋਗ ਤੋਂ ਬਗੈਰ ਅਸੀਂ ਨਹੀਂ ਪਹੁੰਚ ਸਕਦੇ ਸੀ। ਅੱਜ ਸੌਵੇਂ ਲੰਗਰ ਤੇ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਜੀ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਆਪਣੀ ਲੰਗਰ ਕਮੇਟੀ ਵੱਲੋਂ, ਤੇ ਜੇ ਉਹ ਸਹਿਯੋਗ ਨਾ ਕਰਦੇ, ਅਸੀਂ ਸੌਵੇਂ ਲੰਗਰ ਤੱਕ ਨਹੀਂ ਪਹੁੰਚ ਸਕਦੇ ਸੀ। ਔਰ ਇਹੀ ਉਮੀਦ, ਇਹੀ ਆਸ ਆਸ ਰੱਖਦੇ ਹਾਂ ਅਸੀਂ ਕਿ ਸਾਡਾ ਇਸੇ ਤਰ੍ਹਾਂ ਜਿਹੜੇ ਸਾਡੇ ਸਹਿਯੋਗੀ ਸੱਜਣ ਆ, ਸਾਡਾ ਸਾਥ ਦਿੰਦੇ ਰਹਿਣਗੇ। ਤਾਂ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਆਪਣੇ ਤੁਹਾਡੇ ਭਰੋਸੇ ਤੇ ਹੀ ਖਰਾ ਉਤਰਾਂਗੇ। ਅੱਗੇ ਵੀ ਉਤਰਦੇ ਉਤਰਦੇ ਆਏ ਹਾਂ ਤਾਂ ਅੱਗੇ ਤੋਂ ਵੀ ਖਰੇ ਉਤਰਾਂਗੇ। ਇਸ ਸੌਵੇਂ ਲੰਗਰ ਨੂੰ ਆਪਾਂ ਹਜ਼ਾਰ ਤੱਕ ਲੈ ਕੇ ਜਾਵਾਂਗੇ, ਉਸ ਤੋਂ ਅੱਗੇ ਤੱਕ ਲੈ ਕੇ ਜਾਵਾਂਗੇ, ਜਿੰਨਾ ਤੱਕ ਸਾਡੇ ਪ੍ਰਮਾਤਮਾ ਨੇ ਸਵਾਸ ਦਿੱਤੇ ਆ, ਇਹ ਲੰਗਰ ਨਿਰੰਤਰ ਚੱਲ ਚੱਲਦਾ ਰਹੇਗਾ ਜੀ। ਇਹਨਾਂ ਸ਼ਬਦਾਂ ਨਾਲ ਜੈ ਵਾਲਮੀਕੀ ਜੀ। ਆਖਿਰ ਵਿੱਚ
ਕੀ ਮੈਸੇਜ ਦੇਣਾ, ਸੰਗਤ ਆਈਆਂ, ਕੀ ਮੈਸੇਜ ਦੇਣਾ ਚਾਹੁੰਦੇ?
ਜਿੰਨੀਆਂ ਵੀ ਸੰਗਤਾਂ ਆਈਆਂ, ਇਹਨਾਂ ਦਾ ਪਹਿਲੇ ਗੱਲ ਤਾਂ ਮੈਂ ਵਾਲਮੀਕੀ ਤੀਰਥ ਤੇ ਆਉਣ ਤੇ ਧੰਨਵਾਦ ਕਰਦਾ ਜੀ, ਔਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਇਸ ਲੰਗਰ ਤੇ ਘੱਟੋ ਘੱਟ ਤੁਸੀਂ ਵੀਕਲੀ ਵੀਕਲੀ ਸਾਰੇ ਪ੍ਰੋਗਰਾਮ ਬਣਾਉਂਦੇ ਆ, ਹਰ ਜਗ੍ਹਾ ਘੁੰਮਣ ਦਾ, ਹਰ ਜਗ੍ਹਾ ਜਾਣ ਦਾ, ਹਰ ਧਾਰਮਿਕ ਜਗ੍ਹਾ ਤੇ ਮੱਥਾ ਟੇਕਣ ਦਾ, ਤੇ ਜਿਹੜੇ ਸਾਡੇ ਸਮਾਜ ਦੇ ਲੋਕ ਆ, ਜਿਹੜੇ ਹੋਰ ਲੋਕ ਆ ਜਿਹੜੇ ਵਾਲਮੀਕੀ ਤੀਰਥ ਆਉਣ ਦੀ ਕੋਸ਼ਿਸ਼ ਕਰਦੇ ਨੇ, ਐਤਵਾਰ ਦਾ ਪ੍ਰੋਗਰਾਮ ਬਣਾਉਂਦੇ ਆ ਤੇ ਬਿਨਾਂ ਡਰੇ ਬਿਨਾਂ ਝਿਜਕੇ ਪ੍ਰੋਗਰਾਮ ਬਣਾਉਣ, ਖਾਸ ਕਰ ਕਿਉਂਕਿ ਅਸੀਂ ਲੰਗਰ ਦੀ ਸੇਵਾ ਅਸੀਂ ਨਿਰੰਤਰ ਚਲਾ ਰਹੇ ਹਾਂ ਅਸੀਂ, ਔਰ ਲੰਗਰ ਦੇ ਕਰਕੇ ਤੁਸੀਂ ਇਹ ਨਾ ਸੋਚੋ ਵੀ ਲੰਗਰ ਦੀ ਵਿਵਸਥਾ ਨਹੀਂ ਹੈ, ਖਾਣ ਦੀ ਵਿਵਸਥਾ ਨਹੀਂ ਹੈ, ਤੇ ਇਸ ਕਰਕੇ ਪ੍ਰੋਗਰਾਮ ਐਤਵਾਰ ਦਾ ਨਾ ਬਣਾਈਏ, ਤੇ ਇਹ ਮਨ 'ਚ ਬਿਲਕੁਲ ਨਾ ਰੱਖਣ। ਆਪਣੀ ਜਿੰਨੀ ਵੀ ਸੰਗਤ ਆਉਂਦੀ ਹੈ, ਜਿੰਨੀ ਵੀ ਸੰਗਤ ਆਉਣਾ ਚਾਹੁੰਦੀ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹ ਟੈਨਸ਼ਨ ਛੱਡ ਕੇ ਕਿ ਉੱਥੇ ਲੰਗਰ ਦੀ ਵਿਵਸਥਾ ਨਹੀਂ ਹੈ, ਸਾਡੀ ਲੰਗਰ ਕਮੇਟੀ ਵੱਲੋਂ ਲੰਗਰ ਦੀ ਵਿਵਸਥਾ ਕੀਤੀ ਜਾਂਦੀ ਹੈ, ਉਹ ਨਿਰੰਤਰ ਕੀਤੀ ਕੀਤੀ ਜਾਏਗੀ ਔਰ ਹਮੇਸ਼ਾ ਕਰਦੇ ਰਵਾਂਗੇ ਜੀ। ਤੇ ਇਸ ਨੂੰ ਧਿਆਨ 'ਚ ਰੱਖਦੇ ਹੋਏ ਜਦੋਂ ਮਰਜ਼ੀ ਐਤਵਾਰ ਦਾ ਪ੍ਰੋਗਰਾਮ ਬਣਾਓ, ਅਸੀਂ ਖੁਦ ਵੀ ਚਾਹੁੰਦੇ ਕਿ ਐਤਵਾਰ ਵੱਧ ਤੋਂ ਵੱਧ ਸੰਗਤ ਇੱਥੇ ਮੱਥਾ ਟੇਕਣ ਆਵੇ, ਤਾਂ ਜੋ ਅਸੀਂ ਨਿਰੰਤਰ ਪਰ ਵਾਲਮੀਕੀ ਤੀਰਥ ਦਾ ਪ੍ਰਚਾਰ ਪ੍ਰਸਾਰ ਹੋ ਸਕੇ ਔਰ ਅਸੀਂ ਸੇਵਾ ਕਰਦੇ ਰਹੀਏ। ਜੈ ਵਾਲਮੀਕੀ।
ਭਗਵਾਨ ਵਾਲਮੀਕੀ ਤੀਰਥ ਲੰਗਰ ਕਮੇਟੀ ਦਾ ਜਿਹੜਾ ਸੌਵਾਂ ਲੰਗਰ, ਮੇਰਾ ਬਹੁਤ ਅਜ਼ੀਜ਼ ਤੇ ਮੇਰਾ ਬਹੁਤ ਪਿਆਰਾ ਭਾਈ ਕਮਲ ਨਾਹਰ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਅੱਜ ਇਹ ਲੰਗਰ ਲਗਾਇਆ ਗਿਆ, ਸੌਵਾਂ ਲੰਗਰ ਹੈ। ਤੋਂ ਮੈਂ ਜਿੱਥੇ ਪਰਮਾਤਮਾ ਵੱਲੋਂ ਇਹਨਾਂ ਦੇ ਲਈ ਚੜ੍ਹਦੀ ਕਲਾ ਮੰਗਦਾ, ਉੱਥੇ ਨਾਲ ਦੇ ਨਾਲ ਇਹਨਾਂ ਦੀ ਸਮੁੱਚੀ ਟੀਮ ਲਈ ਵੀ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਔਰ ਨਾਲ ਦੇ ਨਾਲ ਸਮਾਜ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਦੀ ਬਾਂਹ ਫੜੀ ਹੈ, ਜਿਨ੍ਹਾਂ ਨੇ ਇਹਨਾਂ ਦੇ ਨਾਲ ਸਹਿਯੋਗ ਕੀਤਾ ਹੈ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਇਸ ਲੰਗਰ ਨੂੰ ਸੌਵੇਂ ਲੰਗਰ ਤੱਕ ਲੈ ਕੇ ਆਏ। ਔਰ ਯਕੀਨ ਮੰਨਿਓ ਵੀ ਮੈਂ ਆਸ ਕਰਦਾ, ਔਰ ਮੇਰੇ ਨਾਲ ਜਿਹੜੇ ਮੇਰੇ ਸਾਥੀ ਆਏ ਆ ਨਾਲ ਅਜੇ ਜੀ, ਅਜੇ ਖੋਸਲਾ ਜੀ ਵਾਲਮੀਕੀ ਟਾਈਗਰ ਫੋਰਸ ਤੋਂ, ਇਹ ਵੀ ਖੜੇ ਨੇ। ਤੇ ਅਸੀਂ ਕਾਮਨਾ ਕਰਦੇ ਹਾਂ ਕਿ ਇਹ ਜਿਹੜਾ ਸੌਵਾਂ ਲੰਗਰ ਨਹੀਂ ਹੋਊਗਾ, ਹਜ਼ਾਰਾਂ ਲੱਖਾਂ ਦੀ ਜਿਹੜਾ ਤਾਦਾਦ ਵਿੱਚ ਜਾਏਗਾ ਤੇ ਮੇਰਾ ਹਜ਼ਾਰਾਂ ਸਾਲ ਮੇਰਾ ਭਾਈ ਜੀਵੇ ਜਿਹੜਾ ਅੱਜ ਲੋਕਾਂ ਦੀ ਸੇਵਾ ਕਰ।